ਮੇਰਾ ਪੁੱਤ ਤੇ ਭੋਲਾ ਸੀ, ਇਹਦੀਆਂ ਗੱਲਾਂ ਵਿੱਚ ਆ ਗਿਆ। ਲੋਕੀ ਬਾਹਰ ਮੈਨੂੰ ਕਹਿੰਦੇ ਹੁੰਦੇ ਸੀ, ਤੇਰੀ ਨਹੁੰ ਚਲ ਗਈ ਨਾ ਤੇ ਤੇਰੇ ਪੁੱਤ ਨੂੰ ਨਹੀਂ ਸੱਦਣਾ। ਤੇ ਮੈਂ ਕਹਿੰਦੀ ਹੁੰਦੀ ਆ ਨਾ, ਚੰਗੇ ਖਾਨਦਾਨ ਦੀ ਆ, ਏਦਾਂ ਨਹੀਂ ਕਰਦੀ, ਮੈਂ ਵੀ ਉਹਨੂੰ ਧੀ ਸਮਝਦੀ ਆ। ਮੈਨੂੰ ਕੀ ਪਤਾ ਸੀ ਵੀ ਤੁਹਾਡੀ ਸਿੱਖਿਆ ਹੀ ਏਦਾਂ ਦੀ ਆ ਵੀ ਉਹਨਾਂ ਨੂੰ ਖਾਣਾ ਵਾ, ਉਹਨਾਂ ਦੇ ਪੈਸੇ ਲਵਾਉਣੇ ਆ ਬਸ। ਹਾਏ, ਮੈਂ ਨਾ ਹੀ ਬਾਹਰ ਘੱਲਦੀ, ਇੱਥੇ ਰੋਟੀ ਖਾਈ ਜਾਂਦੇ ਸੀ, ਕਿਹੜੇ ਭੁੱਖੇ ਮਰਦੇ ਹਾਂ।
ਉਹ ਮਾਸੀ ਜੀ, ਜਿੰਨੇ ਤੁਹਾਡੇ ਪੈਸੇ ਲੱਗੇ ਆ ਨਾ, ਤੁਹਾਨੂੰ ਅਸੀਂ ਵਾਪਸ ਕਰ ਦਿੰਨੇ ਆ।
ਹੁਣ ਅਸੀਂ ਪੈਸੇ ਕੀ ਕਰਨੇ ਆ?
ਵੇ ਪੈਸੇ ਅਸੀਂ ਕੀ ਕਰਨੇ, ਮੈਨੂੰ ਮੇਰਾ ਪੁੱਤ ਚਾਹੀਦਾ।
ਤੇ ਫਿਰ ਸਾਨੂੰ ਕੱਲ ਹੀ ਮਾਰਦੇ ਜੇ ਸਾਰੇ ਟੱਬਰ ਨੂੰ, ਫਿਰ
ਕਸੂਰ ਤਾਂ ਸਾਰਾ
ਤੇ ਫਿਰ ਤੁਸੀਂ
ਮਾਰ ਦੋ ਹੁਣ ਆਏ ਕਰਕੇ।
ਤੁਹਾਡਾ ਵਾ।
ਬਾਰ-ਬਾਰ ਇਹੋ ਗੱਲ ਸੁਣਾਈ ਜਾਣ ਡੇ ਜੇ।
ਮੇਰੀ ਗੱਲ ਸੁਣ ਲਓ, ਤੁਹਾਨੂੰ ਸਾਰੇ ਟੱਬਰ ਨੂੰ ਬਣਾਉਣਾ ਵਾ, ਵੇਖਿਓ ਸਹੀ ਕੀ ਕਰਦੇ ਸੀ।
ਤੇ ਚਲੋ ਅਸੀਂ ਤੁਹਾਡੇ ਨਾਲ ਹੀ ਜਾਂਦੇ ਆ ਥਾਣੇ, ਭਲਾ ਵੇਖ ਲੈਂਦੇ ਕਿਹਦਾ ਕਸੂਰ ਵਾ।
ਚੱਲ ਤੋਰ ਤੋਰਾ, ਕੰਮ ਬਾਅਦ ਚ ਕਰ ਲੈਨੇ ਆ। ਵੇ ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਭੈਣ ਦਾ ਘਰ ਉੱਜੜ ਗਿਆ ਤੇ ਭੈਣ ਤੇਰੀ ਨੇ ਉਜਾੜਿਆ।
ਤੇ ਪਹਿਲਾਂ ਫਿਰ ਤੁਸੀਂ ਵੀ ਤਾਂ ਸੋਚੋ ਨਾ, ਪਹਿਲਾਂ ਜਿਹੜਾ ਕੰਮ ਕਰਨ ਵਾਲਾ ਪਹਿਲਾਂ ਉਹ ਕਰੋ, ਤੁਸੀਂ ਬਾਅਦ ਚ ਵੇਖਿਆ ਕੀ ਕਰਨਾ ਆ।
ਆ ਵੇ ਤੁਹਾਡੇ ਗਾੜੀ ਹੱਥ ਜੋੜੇ, ਤੁਹਾਡੇ ਵਰਗੀ ਮਾਂ ਨਹੀਂ ਮੈਂ ਵੇਖੀ।
ਹੱਦ ਹੋ ਗਈ ਤੁਹਾਡੇ ਵੱਲ, ਸੁਣੀ ਜਾਣ ਡਈ ਤੇ ਕਦੀ ਕੁੜੀ ਦਾ ਕਸੂਰ ਤੇ ਕਦੀ ਸਾਡਾ ਕਸੂਰ ਕੱਢੀ ਜਾਣ ਡੇ ਤੁਸੀਂ।
ਤੁਹਾਡਾ ਸਾਰਿਆਂ ਦਾ ਕਸੂਰ ਵਾ, ਬਸ ਸਾਡੇ ਕੋਲ ਪੈਸੇ ਮੰਗਾਉਣੇ ਸੀ ਤੁਸੀਂ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਇਸ ਕਰਕੇ ਛੇੜਿਆ ਸੀ ਕਿ ਇਹਨੂੰ ਮਾਰਨਾ?
ਤੇ ਤੁਸੀਂ ਕੁੜੀ ਬਾਹਰ ਘੱਲਣੀ ਸੀ ਤੇ ਸੋਨੀਆਂ ਹੀ ਪੈਣੀਆਂ ਵਾ ਜਦੋਂ ਕੀਤੀਆਂ ਵਾ ਗੱਲਾਂ ਤਾਂ ਤੁਹਾਨੂੰ ਆਪੇ ਆਉਣੀਆਂ।
ਹੱਦ ਹੋ ਗਈ ਤੁਹਾਡੇ ਵਾਲੀ। ਸੁਣਦੇ ਚੱਪਰ ਕੇ ਆਉਂਦੇ, ਤੁਸੀਂ ਤੇ ਸੁਣਾਈ ਜਾਣ ਡੇ ਜੇ।
ਘਰ ਤੇ ਮੇਰਾ ਲੁੱਟਿਆ ਗਿਆ, ਮੈਂ ਆਪਣਾ ਜਵਾਨ ਪੁੱਤ ਕਿੱਥੋਂ ਲੱਭਣਾ?
ਨਹੀਂ, ਸਾਡਾ ਕੋਈ ਨਹੀਂ ਲੱਗਦਾ, ਸਾਨੂੰ ਕੋਈ ਦੁੱਖ ਨਹੀਂ।
ਤੁਹਾਡਾ ਕੀ ਗਿਆ ਵਾ, ਪੁੱਤ ਤੇ ਮੇਰਾ ਚਲ ਗਿਆ, ਹੱਥਲ ਮੈਂ ਹੋ ਕੇ ਬਹਿ ਗਈ।
ਹਾਏ, ਕਿੱਦਾਂ ਬੋਲਣ ਡੀਆਂ ਵਾ ਇਹ ਸਹੀ,
ਤੁਸੀਂ ਤਾਂ ਆਪਣੀ ਧੀ ਦਾ ਭਲਕੇ ਚੜਾ ਕਰ ਦੋਗੇ, ਤੁਹਾਡੇ ਵਰਗੇ ਲੋਕਾਂ ਨੇ ਬਿਜ਼ਨਸ ਬਣਾਇਆ ਵਾ ਏ।
ਕਿੱਦਾਂ ਡਈਆਂ ਬੋਲਣ ਵੇ। ਰਮਨ, ਕੀ ਭਾਣਾ ਵਰਤ ਗਿਆ ਵਾ?
ਭੈਣ ਜੀ, ਜੋ ਤੁਸੀਂ ਕਹਿੰਦੇ ਹੋ ਸੱਚ ਹੋ ਗਿਆ।
ਮੈਂ ਤੈਨੂੰ ਕਿਹਾ ਸੀ ਨਾ, ਬਗਾਨੀਆਂ ਧੀਆਂ ਤੇ ਨਾ ਭਰੋਸਾ ਰੱਖ, ਪਰ ਤੂੰ ਨਹੀਂ ਮੰਨੀ ਮੇਰੀ ਗੱਲ।
ਭੈਣ ਜੀ, ਮੇਰੀਆਂ ਅੱਖਾਂ ਤੇ ਤਾਂ ਪੱਟੀ ਵੱਜੀ ਰਹੀ। ਮੈਂ ਤੇ ਕਿਹਾ ਕੋਈ ਗੱਲ ਨਹੀਂ, ਮੈਂ ਧੀ ਬਣਾ ਕੇ ਲਿਆਈ ਆ, ਪਰ ਇਹ ਤੇ ਮੇਰੀ ਧੀ ਬਣੀ ਨਹੀਂ ਕਲੈਣੀ।
ਵੇਖ ਲਿਆ, ਖਾ ਲਿਆ ਨਾ ਤੇਰਾ ਮੁੰਡਾ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਜੀਆਂ ਨੇ। ਪੈਸਾ ਧੇਲਾ ਇਹਨਾਂ ਨੇ ਲੈਣਾ ਸੀ, ਲੈ ਲਿਆ ਵਾ, ਰਹਿ ਗਈ ਹੁਣ ਤੂੰ ਕੱਲੀ।
ਆ ਵੇਖੋ ਵੇਖੋ ਮਾਂ ਇਹਦੀ ਦੀਆਂ ਗੱਲਾਂ ਕਿੱਦਾਂ ਡਈ ਮੇਰੇ ਨਾਲ ਲੜਨ।
ਆਂਟੀ ਜੀ, ਚੁੱਪ ਕਰੋ ਤੁਸੀਂ। ਕਿਉਂ ਇਦਾਂ ਦੀਆਂ ਗੱਲਾਂ ਡੇ ਆ ਕਰਨ? ਉਹ ਤੇ ਅੱਗੇ ਦੁਖੀ ਆ ਵਿਚਾਰੇ।
ਤਾਂ ਦੁਖੀ ਕੀਤਾ ਵਾ ਇਹਨਾਂ ਨੇ, ਤਾਂ ਹੀ ਹੋਈ ਆ ਵਿਚਾਰੀ, ਉਦਾਂ ਨੇ ਦੁਖੀ ਥੋੜਾ ਹੋਣਾ ਸੀ।
ਮੈਨੂੰ ਤਾਂ ਲੱਗਦਾ ਤੁਸੀਂ ਸਾਰੇ ਜਣੇ ਹੀ ਰਲੇ ਆ।
ਰਲੇ ਨਹੀਂ, ਪੈਸੇ ਤੁਸੀਂ ਖਾ ਲਏ ਸਾਰਿਆਂ ਰਲ ਮਿਲ ਕੇ, ਤੇ ਹੁਣ ਤੁਸੀਂ ਉਹਨੂੰ ਕਹਿੰਦੇ ਜੇ ਰਲੇ ਆ।
ਧੀ ਦਾ ਇਹ ਚ ਕੋਈ ਕਸੂਰ ਨਹੀਂ ਆ, ਠੀਕ ਵਾ ਨਾ?
ਨਾ, ਧੀ ਦਾ ਕਿੱਥੇ ਆ?
ਕੀ ਪਤਾ ਹੁਣ ਉਹਨੂੰ ਕੀ ਹੋਇਆ ਤੇ ਕੀ ਨਹੀਂ ਹੋਇਆ।
ਕੀ ਪਤਾ ਖਾਣ ਦੀ ਮਾਰੀ ਨੇ ਮਾਰਤਾ ਵਾ ਕੁਛ ਦੇ ਦੂ ਕੇ।
ਨੀ ਕੀ ਹੋਇਆ ਉਹਨੂੰ? ਨੀ ਮੇਰਾ ਪੁੱਤ ਤਾਂ ਸੋਨੇ ਵਰਗਾ ਸੀ, ਕਿਸੇ ਚੀਜ਼ ਨੂੰ ਹੱਥ ਨਾ ਲਾਵੇ।
ਅਜੇ ਮੈਂ ਕੱਲ ਵੇਖਿਆ, ਬੜਾ ਸੋਹਣਾ ਮੁੰਡਾ ਸੀ, ਮੈਨੂੰ ਮਿਲ ਕੇ ਗਿਆ ਵਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਕਿਹੜਾ ਬਿਮਾਰ ਸੀ ਵਿਚਾਰਾ?
ਤੇ ਆਂਟੀ ਜੀ, ਕੁੜੀ ਸਾਡੀ ਮਾੜੀ ਆ? ਉਦੋਂ ਤਰਲੇ ਮਾਰਦੇ ਤੁਹਾਡੇ ਵਰਗੇ।
ਕੀ ਕੀ ਪਤਾ ਪਾ ਕੇ ਨਹੀਂ ਕੁਛ ਦੇ ਦਿੱਤਾ ਮੁੰਡੇ ਨੂੰ।
ਨੀ ਬੜੀ ਚੰਗੀ ਆ, ਲੈ ਜਾਓ ਲੈ ਜਾਓ ਕੁੜੀ ਆਪਣੀ ਨੂੰ,
ਦੇਤਾ ਇੱਥੇ।
ਆਹੋ, ਲੈ ਜਾਓ ਇਹਨੂੰ।
ਆਪਣੇ ਘਰ ਹੀ ਰੱਖੋ। ਮੈਂ ਅਚਾਰ ਪਾਉਣਾ ਹੁਣ ਇਹਦਾ।
ਨਹੀਂ, ਉਹ ਤਰਲੇ ਮਾਰਦੇ ਫਿਰਦੇ ਆ ਵੀ ਕੁੜੀ ਸਾਨੂੰ ਪੜ੍ਹੀ ਲਿਖੀ ਚਾਹੀਦੀ ਆ। ਮਗਰੋਂ ਤੁਸੀਂ ਤੁਸੀਂ ਹਾਂ ਪਖੰਡ ਫੜਿਆ ਵਾ ਵੀ ਨਾ ਲਾ ਦੋ ਵੀ ਉਹਨੇ ਇਦਾਂ ਕੀਤਾ ਵਾ।
ਪੜ੍ਹੀ ਲਿਖੀ ਹੀ ਤਾਂ ਹੀ ਤੇ ਮੇਰਾ ਘਰ ਬਰਬਾਦ ਕੀਤਾ। ਨੀ ਇਹਦੇ ਨਾਲ ਤਾਂ ਮੈਂ ਅਨਪੜ੍ਹ ਲਿਆਉਂਦੀ ਕੋਈ, ਮੇਰਾ ਘਰ ਤੇ ਚੱਲਦਾ।
ਨਾਲੇ ਉਹਦਾ ਘਰੋਂ ਜੀ ਗਿਆ, ਨਾਲੇ ਤੁਸੀਂ ਗੱਲਾਂ ਕਰਨ ਡੀਆਂ ਜੇ ਉਹਨੂੰ। ਚੁੱਪ ਕਰਕੇ ਬੈਠਾ ਨਹੀਂ ਜਾਂਦਾ? ਚੁੱਪ ਕਰ ਰਮਨ, ਜੋ ਇਹਨਾਂ ਨੇ ਕਰਨਾ ਸੀ ਕਰ ਦਿੱਤਾ ਵਾ, ਰਹਿ ਗਈ ਹੁਣ ਤੂੰ ਕੱਲੀ।
ਉਹ ਆਂਟੀ ਜੀ, ਅਸੀਂ ਕੀ ਕਰਨਾ ਸੀ? ਰੌਲਾ ਤਾਂ ਇੰਨਾ ਪਾਇਆ ਵਾ ਜਦੋਂ ਦੇ ਅਸੀਂ ਆਣ ਕੇ ਖਲੋਤੇ ਆ।
ਦਲਜੀਤ ਉੱਠ ਇੱਕ ਵਾਰ ਵੇਖੀ ਡੇ ਕਰਨ।
ਸਭ ਕੁਝ ਹੀ ਕਰਦਾ ਰਹਿ ਗਈ ਗਿਆ ਵਾ।
ਜੇ ਇਹਨੇ ਆਪਣੇ ਸਿਰ ਤੇ ਬਾਹਰ ਜਾਣਾ ਸੀ ਤੇ ਨਾ ਵਿਆਹ ਕਰਾਉਂਦਾ।
ਜਦੋਂ ਦੇ ਤੁਸੀਂ ਆਏ ਜੇ, ਜ਼ਬਾਨ ਮੂੰਹ 'ਚ ਪਾਈ ਆ, ਕਦੀ ਕੋਈ ਬੋਲਣ ਲੱਗ ਪੈਂਦਾ ਤੇ ਕਦੀ ਕੋਈ।
ਤੇ ਗੱਲਾਂ ਸੁਣੀ ਜਾਈਏ ਫਿਰ ਤੁਹਾਡੀਆਂ।
ਪੁੱਤ ਉੱਠ ਵੇ, ਕੀ ਹੋ ਗਿਆ ਤੈਨੂੰ?
ਅਸੀਂ ਤੁਹਾਡੇ ਮੂੰਹ ਵੱਲ ਵੇਖਣ ਡਏ ਆ।
ਰਮਨ ਵੇਖ ਕੀ ਹੋ ਗਿਆ ਮੇਰੇ ਪੁੱਤ ਨੂੰ, ਠਾਲ ਇਹਨੂੰ।
ਉਹ ਭਾਜੀ ਸਾਨੂੰ ਵੀ ਦੁੱਖ ਵਾ, ਤੁਸੀਂ ਇਦਾਂ ਨਾ ਕਰੋ, ਠੀਕ ਆ ਨਾ?
ਹੂੰ ਹਾਏ ਨੀ।
ਇਹ ਗੱਲ ਨਹੀਂ ਗੀ।
ਭਾਜੀ ਕਾਹਦਾ ਦੁੱਖ ਵਾ? ਜਦੋਂ ਦੇ ਤੁਸੀਂ ਆਏ ਉਦੋਂ ਦੇ ਬੋਲੀ ਜਾਣ ਡੇ ਜੇ।
ਉਹ ਡੈਡੀ ਜੀ, ਕੁੜੀ ਨੂੰ ਲੈ ਜਾਈਏ ਨਾਲ ਤੇ ਰਹਿਣ ਦੋ, ਇਹਨਾਂ ਨੂੰ ਬੋਲਣ ਦੋ।
ਲੈ ਜਾਓ, ਦਿੰਨੇ ਤੁਹਾਡੇ ਤੇ ਪਰਚਾ, ਤੁਹਾਨੂੰ ਮੈਂ ਦੱਸਾਂ।
ਮੈਂ ਤਾਂ ਕਹਿਣਾ ਮੈਂ ਤੁਹਾਡੇ ਨਾਲ ਚੱਲਦਾ ਵਾਂ।
ਚੱਲ ਫਿਰ।
ਤੇ ਪੁੱਤ ਤੂੰ ਚੁੱਪ ਕਰ, ਕੋਈ ਗੱਲ ਨਹੀਂ, ਕੜੀ ਟਾਈਮ ਕੱਢਦੇ ਆ, ਬਾਅਦ ਚ ਕਰਦੇ ਜਿਹੜੀ ਗੱਲ ਕਰਨੀ ਹੈ।
ਮਾਸੜ ਜੀ, ਜਿੱਦਾਂ ਦੇ ਤੁਸੀਂ ਜੇ ਨਾ ਉਦਾਂ ਦਾ ਤੁਹਾਡਾ ਆਂਢ ਗੁਆਂਢ ਵਾ, ਉਹ ਵੀ ਤੁਹਾਡੇ ਵੱਲ ਦੀਆਂ ਗੱਲਾਂ ਕਰਨ ਡਿਆ ਵਾ।
ਉਹ ਲਵਲੀ,
ਤੇ ਸਾਡੇ ਵੱਲ ਦੀਆਂ ਕਰਨੀਆਂ ਸੀ,
ਆਹ
ਉਹ ਚੁੱਪ ਕਰ, ਤੂੰ ਗੱਲ ਨਾ ਕਰ, ਚੁੱਪ ਕਰ ਜਾ।
ਉਹ ਤੁਹਾਡੇ ਵੱਲ ਦੀਆਂ ਕਰਨੀਆਂ ਸੀ ਉਹਨਾਂ ਨੇ।
ਭਾਜੀ ਇਸ ਤਰ੍ਹਾਂ ਵਾ, ਜਿਹੜਾ ਕੰਮ ਕਰਨ ਵਾਲਾ ਉਹ ਕਰੋ। ਬਹੁਤੀ ਗੱਲ ਆ, ਤੁਸੀਂ ਪੋਸਟਮਾਰਟਮ ਕਰਾ ਲਓ, ਜੇ ਰਿਪੋਰਟ 'ਚ ਕੋਈ ਗਲਤ ਆਊਗਾ ਨਾ ਤੇ ਤੁਸੀਂ ਜਿੱਦਾਂ ਕਹੋਗੇ ਉਦਾਂ ਤੁਹਾਡੇ ਨਾਲ ਸਹਿਮਤ ਆ, ਠੀਕ ਹੈ ਨਾ? ਜੇ ਇਹਦਾ ਕਸੂਰ ਹੋਊਗਾ ਉਹ ਵੀ ਪਤਾ ਲੱਗ ਜੂਗਾ। ਇਦਾਂ ਤੁਸੀਂ ਇਲਜ਼ਾਮ ਨਾ ਲਾਓ।
ਉਹ ਕੀ ਪਤਾ ਇਹਨਾਂ ਨੇ ਦੇ ਕੇ ਕੁਛ ਮਾਰਤਾ, ਇੱਕੋ ਨੂੰ ਮਿਲ ਜੇ ਸਭ ਕੁਛ।
ਉਹ ਇਹ ਗੱਲ ਦਾ ਕੀ ਪਤਾ ਵਾ, ਤੁਹਾਡੀ ਭੈਣ ਨੇ ਦੇ ਕੇ ਮਾਰਤਾ ਕੁਛ ਉਹਨੂੰ।
ਤੇ ਆਹ ਖਲੋਤੀ ਹੈ ਤੁਹਾਡੇ ਸਾਹਮਣੇ, ਮਾਰ ਦੋ ਫਿਰ ਇਹਨੂੰ।
ਅਸੀਂ ਕੋ ਮਾਰੀਏ? ਲੈ ਜਾਓ ਉਹਨੂੰ ਤੇ ਮਾਰ ਦੋ।
ਆਹ ਮਾਰ ਦੋ।
ਹੱਦ ਹੋਈ ਆ ਤੁਹਾਡੇ ਵਾਲੀ।
ਚੱਲ ਚੁੱਪ ਕੀਤੇ ਰਹੋ, ਬਹਿ ਜਾਓ, ਟਾਈਮ ਕੱਢੋ ਜਿਹੜਾ ਕੱਢਣ ਵਾਲਾ, ਠੀਕ ਆ ਨਾ?
ਸੁਣੀ ਜਾਓ ਫਿਰ ਇਹਨਾਂ ਦੀਆਂ ਗੱਲਾਂ।
ਭਾਜੀ ਜਿਹੜਾ ਕੰਮ ਕਰਨ ਵਾਲਾ ਨਾ ਉਹ ਤੁਸੀਂ ਕਰੋ, ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਆ,
ਸੁਣਨੀਆਂ ਪੈਣੀਆਂ ਵਾ।
ਲਵਲੀ, ਬਹਿ ਜਾ, ਬਹਿ ਜਾ।
ਬਹਿਸੋ ਨਾ ਬਹੁਤਾ, ਠੀਕ ਆ ਨਾ? ਇਦਾਂ ਨਾ ਗੱਲਾਂ ਕਰੋ।
ਉਹ ਪੁੱਤ ਮਰਿਆ ਹੋਏ ਤੇ ਡੈਡੀ ਜੀ ਗੱਲਾਂ ਹੁੰਦੀਆਂ ਵਾ ਭਲਾ।
ਤਾਂ ਗੱਲਾਂ ਨਾ ਹੁਣ ਹੋਰ ਕੀ ਆਉਣ।
ਭੈਣ ਜੀ, ਇਹਨਾਂ ਕਲੈਣਿਆਂ ਨੇ ਨਾ ਮੇਰੇ ਪੁੱਤ ਨਾਲ ਬੜੀ ਮਾੜੀ ਕੀਤੀ ਆ। ਇਹਨਾਂ ਦੀ ਕੁੜੀ ਨੂੰ ਮੈਂ ਨਾ ਜੇਲ੍ਹ 'ਚ ਭੇਜਣਾ ਹੀ ਭੇਜਣਾ ਵਾ, ਨਾਲੇ ਇਹਨਾਂ ਨੂੰ ਵੀ ਸਜ਼ਾ ਦਿਵਾਉਣੀ ਆ। ਮੇਰੇ ਪੁੱਤ ਨਾਲ ਇੰਨੀ ਮਾੜੀ ਕਰਨੀ ਇਹਨਾਂ ਨੇ। ਹਾਏ, ਇਦਾਂ ਦੇ ਮੁੰਡੇ ਤੇ ਲੋਕੀ ਲੱਭਦੇ ਆ, ਇਹਨਾਂ ਨੇ ਮੇਰੇ ਪੁੱਤ ਦੀ ਕਦਰ ਨਹੀਂ ਪਾਈ। ਮੇਰਾ ਪੁੱਤ ਤੇ ਹੀਰਾ ਹੀ।
ਹੌਸਲਾ ਰੱਖ ਰਮਨ, ਹੌਸਲਾ ਰੱਖ।
ਭੈਣ ਜੀ, ਕਿੱਦਾਂ ਹੌਸਲਾ ਕਰਾਂ, ਮੈਨੂੰ ਗਾੜੀ ਕੱਖ ਨਹੀਂ ਲੱਭਦਾ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਨਾ ਇਹਨਾਂ ਦੇ ਉੱਤੇ ਕਰੀ ਭਰੋਸਾ, ਬੜੀਆਂ ਔਂਤਰੀਆਂ ਕੁੜੀਆਂ ਹੁੰਦੀਆਂ ਈ, ਪਰ ਤੂੰ ਨਹੀਂ ਮੰਨੀ ਇੱਕ ਵੀ ਗੱਲ
ਇਹ ਤਾਂ ਮਿੱਠੀ ਪਿਆਰੀ ਹੋ ਕੇ ਸਾਨੂੰ ਖਾ ਗਈ। ਸ਼ਦਾਈ ਜਿਹਾ ਖਲੋਤਾ ਈ ਓ। ਜੋਬਨ ਪੁੱਤ, ਆ ਜਾ ਘਰ, ਰੋਟੀ ਖਾ। ਕੀ ਸੋਚੀ ਪਿਆ ਵਾਂ ਇੱਥੇ?
ਕੁਛ ਨਹੀਂ ਮੰਮੀ, ਵੇਖਣ ਡਿਆ ਸੀ ਮੈਂ ਕਿਹਾ ਇੱਥੇ ਕੱਲ੍ਹ ਪਰਸੋਂ ਦੀਆਂ ਗੱਲਾਂ ਵਾ ਜੇ ਲੱਗਦੀਆਂ, ਤੇ ਮੈਂ ਤਾਂ ਦਲਜੀਤ ਇੱਥੇ ਖਲੋ ਕੇ ਸਲਾਹਾਂ ਕਰਦੇ ਹੁੰਦੇ ਸੀ। ਮੈਨੂੰ ਕਹਿੰਦਾ ਹੁੰਦਾ ਸੀਗਾ ਵੀ ਮੈਂ ਬਾਹਰ ਚਲ ਜਾਣਾ ਵਾਂ ਤੇ ਮੈਂ ਤੁਹਾਡੇ ਵਾਸਤੇ ਚੀਜ਼ਾਂ ਘੱਲਿਆ ਕਰੂੰਗਾ, ਮੈਂ ਤੁਹਾਨੂੰ ਵੀ ਸੱਦ ਲੈਣਾ। ਕਿੰਨੇ ਸੁਪਨੇ ਸੀ ਉਹਦੇ, ਤੇ ਇਹ ਕੁੜੀ ਦੇ ਲਾਲਚ ਨੇ ਸਾਡਾ ਘਰ ਖਰਾਬ ਕਰਤਾ ਸਾਰਾ। ਨਾ ਆਪਣਾ ਕੁਛ ਛੱਡਿਆ ਤੇ ਨਾ ਸਾਡਾ।
ਪੁੱਤ, ਮੈਨੂੰ ਤੇ ਨਾ ਅਜੇ ਵੀ ਯਕੀਨ ਨਹੀਂ ਆਉਂਦਾ। ਲੱਗਦਾ ਵਾ ਦਲਜੀਤ ਨੇ ਕਦੀ ਇੱਧਰੋਂ ਨਿਕਲ ਆਉਣਾ ਵਾ, ਕਦੀ ਇੱਧਰੋਂ ਨਿਕਲ ਆਉਣਾ ਵਾ। ਕੀ ਕਰਾਂ, ਨਾ ਤੇ ਘਰ ਟਕਾਈ ਮਿਲਦੀ ਓ ਤੇ ਨਾ ਬਾਹਰ ਆਣ ਕੇ। ਤੂੰ ਵੀ ਸਿਆਣਾ ਵਾ, ਕਿੱਦਾਂ ਰੀਝਾਂ ਨਾਲ ਪਾਲਿਆ, ਪੜ੍ਹਾਇਆ ਲਿਖਾਇਆ, ਏਡਾ ਕੀਤਾ, ਸੌ ਰੀਝਾਂ ਹੀ। ਹਾਏ ਹਾਏ, ਉਹੋ ਹੀ ਨਾ ਬਾਹਰ ਜਾਣ ਦੀ ਰੱਟ ਨਾ ਚੁੱਕਦਾ ਤੇ ਨਾ ਇਹ ਕੰਮ ਹੁੰਦਾ। ਉਹਦੇ ਨਖੱਤੇ ਲਾਲਚੀ ਸੀ।
ਗੱਲ ਤੇ ਇਹੋ ਤੇ ਗੱਲ ਆ ਸਾਰੀ।
ਉਦੋਂ ਅਸੀਂ ਵੀ ਨਹੀਂ ਇਹ ਗੱਲ ਸੋਚੀ ਕਿ ਮੁੰਡੇ ਕੋ ਕਿਹੜਾ ਕੰਮ ਲੱਗੇ ਕਰਾਉਣ। ਲੋਕੀ ਸਗੋਂ ਉਹਨੂੰ ਕਹਿੰਦੇ ਵੀ ਰਹੇ ਆ। ਮੈਨੂੰ ਉਹਨੇ ਕਹਿਣਾ ਵੀ ਭਾਜੀ ਲੋਕੀ ਮੈਨੂੰ ਮਿਹਣੇ ਮਾਰਦੇ, ਤੇ ਮੈਂ ਕਹਿਣਾ ਵੀ ਚੱਲ ਕੋਈ ਗੱਲ ਨਹੀਂ, ਲੋਕੀ ਸੜਦੇ ਨੇ। ਤੇ ਮੈਨੂੰ ਕੀ ਪਤਾ ਸੀ ਵੀ ਉਹ ਗੱਲਾਂ ਸੱਚ ਹੋ ਜਾਣੀਆਂ।
ਪੁੱਤ, ਦੂਰ ਨੇੜੇ ਸੁਣੀ ਦੀਆਂ ਹੁੰਦੀਆਂ ਸੀ ਗੱਲਾਂ ਵੀ ਉੱਥੇ ਕੁੜੀ ਨੇ ਆਹ ਕੰਮ ਕਰਤਾ, ਸਾਡੇ ਤੇ ਘਰ ਵਿੱਚ ਹੋ ਗਈ, ਕਿਸੇ ਨੂੰ ਅਸੀਂ ਕੀ ਕਹਿਣਾ। ਪਰ ਤਾਈ ਤੇਰੀ ਨੇ ਵਿਚਾਰੀ ਨੇ ਮੈਨੂੰ ਬਥੇਰਾ ਕਹਿਣਾ ਵੀ ਨਾ ਯਕੀਨ ਕਰ, ਕੁੜੀਆਂ ਕਿਸੇ ਦੀਆਂ ਮਿੱਤ ਨਹੀਂ ਹੁੰਦੀਆਂ। ਮੈਂ ਸੋਚਿਆ ਚੱਲ ਪਰਿਵਾਰ ਚੰਗਾ ਵਾ, ਮੇਰਾ ਪੁੱਤ ਬਾਹਰ ਚਲ ਜਾਊਗਾ। ਮੈਨੂੰ ਕੀ ਪਤਾ ਸੀ ਵੀ ਮਾਂ ਪਿਓ ਵੀ ਨਾਲ ਰਲੇ ਆ, ਰਲੀ ਭੁਗਤਵਾ ਇਹਨਾਂ ਦੀ, ਸਾਡੇ ਪੈਸੇ ਹੀ ਲਵਾਉਣੇ ਆ। ਵੇ ਮੈਂ ਤੇ ਇੱਕ ਵਾਰ ਸੀ ਨਾ ਕੀਤੀ, ਤੇਰੇ ਪਿਓ ਨੂੰ ਵੀ ਕਈ ਵਾਰ ਦੱਸਣਾ ਨਾ, ਇਹਨੇ ਫੋਨ ਕਰਨਾ ਤੇ ਮੈਂ ਦਲਜੀਤ ਨੂੰ ਕਹਿਣਾ ਕੋਈ ਗੱਲ ਨਹੀਂ ਪਾ ਦੇ ਪੈਸੇ, ਲੋੜ ਹੋਊਗੀ ਤਾਂ ਹੀ ਕਰਨ ਡਈ ਆ। ਪਰ ਉਹਨੇ ਤੇ ਨਾ ਹੱਦ ਹੀ ਕਰਤੀ, ਘਰ ਦਾ ਬੇੜਾ ਗਰਕ ਹੀ ਕਰਤਾ। ਕੁਛ ਨਹੀਂ ਉਹ ਲੱਭਣ ਡਿਆ ਮੈਨੂੰ ਤੇ ਆਪ ਗਾੜੀ ਹੁਣ।
ਅਜੇ ਮਾਂ ਪਿਓ ਵੇਖ ਲਓ ਉਹਦੇ, ਇਹੋ ਗੱਲ ਹੀ ਕਹੀ ਜਾਣ ਡਿਆ ਵੀ ਭਾਜੀ ਸਾਡਾ ਕੋਈ ਕਸੂਰ ਨਹੀਂ। ਜੇ ਮੇਰੇ ਨਾਲ ਵੀ ਗੱਲ ਹੋਈ ਤੇ ਮੈਨੂੰ ਵੀ ਕਹਿੰਦੇ ਸੀ ਕਿ ਜੇ ਸਾਡਾ ਕੋਈ ਕਸੂਰ ਆ ਤੇ ਸਾਨੂੰ ਦੱਸੋ, ਅਸੀਂ ਸਜ਼ਾ ਭੁਗਤਣ ਵਾਸਤੇ ਤਿਆਰ ਵਾਂ। ਪਰ ਉਹਨਾਂ ਦਾ ਕੋਈ ਕਸੂਰ ਹੀ ਨਹੀਂ। ਮਾਂ ਪਿਓ ਦਾ ਸੁਭਾਅ ਇੰਨਾ ਵਧੀਆ, ਤਾਂ ਗਾਂਹ ਨਿਆਣੇ ਵੇਖੋ ਕਿੰਨੇ ਲਾਲਚੀ। ਬੜਾ ਹੀ ਮਾੜਾ ਕੰਮ ਕੀਤਾ ਅੰਮੀ ਇਹਨਾਂ ਨੇ, ਪਰ ਕੋਈ ਗੱਲ ਨਹੀਂ, ਹੁਣ ਸਜ਼ਾ ਵੀ ਤਾਂ ਭੁਗਤਣ ਡਏ ਆ। ਪਰ ਇਹਦੇ ਨਾਲ ਕੀ ਹੋਣਾ ਵਾ, ਮੁੰਡਾ ਤੇ ਸਾਡਾ ਵਾਪਸ ਨਹੀਂ ਨਾ ਆ ਜਾਣਾ।
ਪੁੱਤ, ਜਦੋਂ ਤੇਰੇ ਪਿਓ ਦੇ ਮੂੰਹ ਵੱਲ ਵੇਖਦੀ ਆ ਨਾ, ਉਹ ਵੀ ਸਿਰ ਸੁੱਟ ਕੇ ਬੈਠੇ ਰਹਿੰਦੇ ਆ। ਉਹ ਤੇ ਸਜ਼ਾ ਭੁਗਤ ਕੇ ਦੋਵਾਂ ਚੌਵਾਂ ਸਾਲਾਂ ਨੂੰ ਬਾਹਰ ਆ ਜਾਣਗੇ, ਪਰ ਸਾਨੂੰ ਦਲਜੀਤ ਲੱਭਣਾ ਵਾ, ਕਿੱਦਾਂ ਭੁਲਾਉਣਾ ਵਾ? ਵੀ ਜਿਹੜੇ ਨਾਲ ਦੇ ਮੁੰਡੇ ਪੜ੍ਹਦੇ ਸੀ, ਜਦੋਂ ਮੈਂ ਉਹਨਾਂ ਵੱਲ ਵੇਖਨੀ ਮੈਨੂੰ ਡੋ ਪੈਂਦੇ ਆ ਵੀ ਖਰੇ ਇਹਨਾਂ ਦੇ ਨਾਲ ਹੀ ਇੱਧਰੋਂ ਆ ਜਾਣਾ ਵਾ ਉਹਨੇ।
ਚਲੋ ਕੋਈ ਗੱਲ ਨਹੀਂ ਅੰਮੀ, ਡੈਡੀ ਨੂੰ ਹੌਸਲਾ ਦਿਓ ਤੁਸੀਂ। ਮੁੜ ਕੇ ਇਹ ਨਾ ਹੋਵੇ ਵੀ ਹੋਰ ਹੀ ਟੈਨਸ਼ਨ ਲੈ ਜਾਣ ਦਿਮਾਗ ਤੇ। ਮੈਂ ਵੀ ਇੱਕ ਵਾਰੀ ਗੱਲ ਕੀਤੀ ਹੈ ਨਾ, ਤੇ ਮਨ ਹੀ ਭਰਦੇ ਰਹਿੰਦੇ ਆ, ਤੇ ਫਿਰ ਇੱਦਾਂ ਨਾ ਉਹਨਾਂ ਆਪਣਾ ਆਪ ਬਿਮਾਰ ਕਰਕੇ ਬਹਿ ਜਾਣਾ।
ਪੁੱਤ ਕੀ ਕਰਨਾ ਵਾ, ਮੈਂ ਤੇ ਆਨੀ ਆ ਹਾਏ ਹਾਏ ਨਾ ਹੀ ਦਲਜੀਤ ਬਾਹਰ ਦਾ ਨਾਂ ਲੈਂਦਾ, ਚੱਲ ਇੱਥੇ ਕੋਈ ਕੰਮ ਧੰਦਾ ਖੋਲ ਦਿੰਦੇ, ਆਰਾਮ ਨਾਲ ਕਮਾਉਂਦਾ ਤੇ ਖਾਂਦੇ। ਕੀ ਨਹੀਂ ਸਾਡੇ ਕੋਲ ਹੈਗਾ, ਪੈਲੀ ਬੰਨਾ ਸਭ ਕੁਝ ਹੈਗਾ ਸੀਗਾ। ਇੱਕੋ ਹੀ ਜਿੱਦ ਫੜ ਲਈ, ਮੰਮੀ ਫਲਾਣਾ ਬਾਹਰ ਚਲ ਗਿਆ ਵਾ, ਢਿੰਗੜਾ ਬਾਹਰ ਚਲ ਗਿਆ ਵਾ, ਮੈਨੂੰ ਵੀ ਬਾਹਰ ਘਲਾ ਦਿਓ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਿਆਣੇ ਨੂੰ ਚਾਅ ਰੀਝ ਹੁੰਦਾ ਵਾ, ਤੇ ਜੇ ਇਦਾਂ ਹੀ ਘਲਾਉਣਾ ਸੀ ਅਸੀਂ ਪਹਿਲਾਂ ਹੀ ਘਲਾ ਦਿੰਦੇ। ਪਰ ਨਾ ਉਹਦੀ ਲਿਖੀ ਇਦਾਂ ਸੀ, ਇਹਨੇ ਕਲੈਣੀ ਨੇ ਸਾਡੇ ਘਰ ਆਉਣਾ ਸੀ ਤੇ ਆਹ ਕੰਮ ਹੋਣਾ ਸੀ।
ਤੁਸੀਂ ਇੱਦਾਂ ਕਰੋ, ਜਾਓ ਡੈਡੀ ਲਾਗੇ ਘੜੀ, ਤੇ ਮੈਂ ਨਾ ਯਾਰ ਹਵੇਲੀ ਦਾ ਕੰਮ ਮੁਕਾ ਕੇ ਆਉਣਾ, ਠੀਕ ਆ?
ਚੱਲ ਆ ਜਾ ਪੁੱਤ, ਰੋਟੀ ਖਾ ਤੂੰ, ਰੋਟੀ ਤੇ ਬੁਰਕੀ ਖਾਣੀ ਆ ਨਾ।
ਆ ਗਿਆ ਮੈਂ, ਆ ਗਿਆ। ਕੀ ਕਰੀਏ ਅੰਮੀ, ਲੱਭਦਾ ਹੀ ਕੱਖ ਨਹੀਂ ਗਾ। ਜੇ ਬਾਹਰ ਅੰਦਰ ਕਿਤੇ ਜਾਂਦੇ ਆ ਤੇ ਲੋਕੀ ਮਿਹਣੇ ਮਾਰਦੇ ਆ ਕਿ ਤੁਸੀਂ ਆਪਣਾ ਮੁੰਡਾ ਵੀ ਗਵਾਇਆ ਤੇ ਕੈਨੇਡਾ ਦੀ ਵੇਖ ਲਓ ਤੁਹਾਡੀ ਰੀਝ ਪੂਰੀ ਨਹੀਂ ਹੋਈ। ਪਰ ਕੀ ਕਰੀਏ, ਆਪ ਤੇ ਚੰਗਾ ਹੀ ਕਰਨ ਡੇ, ਕੀ ਪਤਾ ਸੀ ਵੀ ਕਿਸਮਤ 'ਚ ਮਾੜਾ ਲਿਖਿਆ ਵਾ।
ਅਜੇ ਵੀ ਨਾ ਮੈਨੂੰ ਦਲਜੀਤ ਦੇ ਭੁਲੇਖੇ ਪੈਂਦੇ ਆ, ਇੱਥੋਂ ਨਿਕਲ ਕੇ ਆ ਜਾਣਾ, ਡੈਡੀ ਇਦਾਂ ਨਹੀਂ ਤੇ ਇਦਾਂ ਕਰ ਲਈਏ। ਹੁਣ ਕਿੰਨੇ ਹੋਣਾ? ਕਿੱਡਾ ਵਧੀਆ ਘਰ ਦਾ ਕੰਮ ਸੀ, ਸਾਰਾ ਹੀ ਕੰਮ ਜਾਂਦਾ ਰਿਹਾ।
ਕੀ ਸੋਚੀ ਪਏ ਜੇ? ਰੋਟੀ ਲਿਆਵਾਂ?
ਸੋਚਣਾ
ਰੋਟੀ ਖਾ ਲਓ।
ਰਮਨ, ਭੁੱਖ ਨਹੀਂ ਲੱਗਦੀ।
ਹੈ ਤੇ ਇਦਾਂ ਹੀ ਆ, ਭੁੱਖ ਤੇ ਨਹੀਂ ਲੱਗਦੀ, ਪਰ ਹੁਣ ਕੀ ਕਰਨਾ ਵਾ, ਜੀਣ ਕਰਕੇ ਨਾ ਰੋਟੀ ਬੁਰਕੀ ਖਾਣੀ ਪੈਣੀ ਆ, ਢਿੱਡ ਨੂੰ ਝੁਲਕਾ ਦੇਣਾ ਹੀ ਪੈਣਾ ਵਾ। ਮਰਿਆਂ ਦੇ ਨਾਲ ਮਰਿਆ ਤੇ ਨਹੀਂ ਜਾਂਦਾ। ਉਹ ਤੇ ਅੱਧ ਵਿਚਾਲੇ ਸਾਨੂੰ ਛੱਡ ਗਿਆ, ਨਾ ਹੀ ਜੀਂਦਿਆਂ 'ਚ ਤੇ ਨਾ ਹੀ ਮਰਿਆਂ 'ਚ। ਕੀ ਪਤਾ ਕਿੰਨੀ ਲੰਮੀ ਜ਼ਿੰਦਗੀ ਹੈ ਜੀ ਸਾਡੀ, ਕਿੱਦਾਂ ਰੋ ਰੋ ਕੇ ਕੱਢਣੀ ਆ, ਕਿੱਦਾਂ ਬੱਚੇ ਜੰਮੀ ਦੇ ਪਾਲੀ ਦੇ ਆ, ਕਿੱਦਾਂ ਜਵਾਨ ਕਰੀਦੇ ਆ, ਦਿਨ ਗਿਣੀਦੇ ਆ। ਕਿਤੇ ਬਾਹਰ ਅੰਦਰ ਜਾਊਗਾ, ਇਹਦਾ ਵਿਆਹ ਕਰਾਂਗੇ, ਘਰ ਵਿੱਚ ਰੌਣਕ ਆਊਗੀ। ਕੀ ਪਤਾ ਹੀ ਵੀ ਜਿਹੜੀ ਘਰ ਵਿੱਚ ਰੌਣਕ ਵਾ ਉਹ ਵੀ ਜਾਂਦੀ ਰਹਿਣੀ ਆ।
ਰਮਨ, ਹੀਰੇ ਵਰਗਾ ਮੇਰਾ ਪੁੱਤ ਮਾਰਤਾ ਨੇ।
ਚਲੋ ਕੋਈ ਗੱਲ ਨਹੀਂ, ਹੌਸਲਾ ਰੱਖੋ। ਜੇ ਉਹਨੇ ਮਾਰਤਾ ਵਾ ਨਾ, ਉਹਦੀ ਸਜ਼ਾ ਵੀ ਤੁਹਾਨੂੰ ਮਿਲ ਨਹੀਂ ਰਹੀ ਆ ਨਾ। ਵੰਨ ਸਵੰਨਾ ਖਾਂਦੀ ਸੀ, ਵੰਨ ਸਵੰਨਾ ਪਾਉਂਦੀ ਸੀ, ਕਿਤੇ ਜਾਣ ਆਉਣ ਤੋਂ ਹੀ ਰੋਕਦੇ ਨਹੀਂ ਹਾਂ। ਜਿੰਨੇ ਪੈਸੇ ਮੰਗਦੀ ਸੀ ਨਾ, ਉਹਨੇ ਪੈਸੇ ਦਿੰਨੇ ਹਾਂ। ਹੁਣ ਉੱਥੇ ਕੀ ਕਰਦੀ ਹੋਊਗੀ? ਨਾਲੇ ਬੇਇੱਜ਼ਤੀ ਵੱਖਰੀ, ਕਿਤੇ ਮੂੰਹ ਵਿਖਾਉਣ ਜੋਗੀ ਨੀ ਗੀ। ਮੰਨ ਲਓ ਬਾਹਰ ਵੀ ਆ ਜਾਂਦੀ ਆ, ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਮੂੰਹ ਤੇ ਹੀ। ਲੋਕਾਂ ਨੇ ਕਹਿਣਾ ਇਹ ਉਹ ਡੈਣ ਵਾ ਜਿਹੜੀ ਆਪਣਾ ਘਰ ਵਾਲਾ ਖਾ ਗਈ ਸੀ।
ਰਮਨ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਇਹੋ ਜਿਹੀ ਇਹਨੂੰ ਸ਼ਰਮ ਹੁੰਦੀ ਤੇ ਇਦਾਂ ਹੀ ਕਰਦੀ ਏ। ਇਹੋ ਜਿਹੀਆਂ ਜਨਾਨੀਆਂ ਨੂੰ ਕੋਈ ਸ਼ਰਮ ਨਹੀਂ ਹੁੰਦੀ, ਭਾਵੇਂ ਉਹ ਬਾਹਰ ਰਹੇ ਤੇ ਭਾਵੇਂ ਅੰਦਰ ਰਹੇ। ਵੇਖ ਲਈ ਭਲਕੇ ਉਹਨੇ ਕਿੱਦਾਂ ਤੁਰੀ ਫਿਰਨਾ। ਸਾਨੂੰ ਤੇ ਸਾਡਾ ਪੁੱਤ ਨਹੀਂ ਨਾ ਲੱਭਣਾ।
ਹੈ ਤੇ ਇਦਾਂ ਹੀ ਆ, ਪਰ ਕੀ ਕਰਨਾ ਫਿਰ। ਹੁਣ ਮਾਂ ਪਿਓ ਦੇ ਵੀ ਤਰਲੇ ਲੈਂਦੇ ਆ ਵੀ ਸਾਡਾ ਕੋਈ ਕਸੂਰ ਨਹੀਂਗਾ। ਜਿਹੜਾ ਭਰਾ ਤੇ ਭਰਜਾਈ ਆ ਨਾ, ਉਹ ਨਾਲ ਹੀ ਭਰਾ ਨੂੰ ਸਾਰਾ ਹੀ ਪਤਾ ਸੀਗਾ ਕੀ ਹੋਣਾ ਵਾ, ਕੀ ਕਰਨਾ ਵਾ। ਨਹੀਂ ਤੇ ਜਿੱਦਣ ਚੜਾਉਣ ਗਿਆ ਸੀ, ਉਹਨੂੰ ਕੁੜੀ ਨੂੰ ਕਹਿੰਦਾ ਵੀ ਭਾਜੀ ਨੂੰ ਮੈਂ ਆਪਣੇ ਨਾਲ ਖੜਨਾ ਵਾ, ਉਹ ਕਿੱਦਾਂ ਮਨਾ ਕਰਦੀ। ਇਹਨਾਂ ਦੀ ਤੇ ਪਹਿਲਾਂ ਹੀ ਰਲੀ ਭੁਗਤ ਸੀ ਵੀ ਪੈਸੇ ਲਵਾਉਣੇ ਆ ਤੇ ਬਾਹਰ ਜਾਣਾ ਵਾ, ਮੁੜ ਕੇ ਇਹਨਾਂ ਦੇ ਲੱਤ ਮਾਰਨੀ ਆ। ਹਾਏ ਹਾਏ, ਨਖੱਤੀ ਨਾ ਹੀ ਖੜਦੀ ਮੇਰੇ ਪੁੱਤ ਨੂੰ।
ਤੂੰ ਕਹਿੰਦੀ ਵੀ ਉਹਦੇ ਮਾਂ ਪਿਓ ਨੂੰ ਪਤਾ ਨਹੀਂ? ਪਤਾ ਕਿਉਂ ਨਹੀਂ? ਜਦੋਂ ਗੱਡੀ ਲੈ ਕੇ ਚਾਰ ਚਾਰ ਪੰਜ ਪੰਜ ਦਿਨ ਆਉਂਦੀ ਨਹੀਂ, ਅਗਲੇ ਪੁੱਛ ਨਹੀਂ ਸਕਦੇ ਵੀ ਬੰਦਾ ਤੇ ਤੇਰਾ ਤੇ ਇੱਥੇ ਰਹਿੰਦਾ ਤੇ ਤੂੰ ਬਾਹਰ ਕੀ ਕਰਦੀ ਫਿਰਦੀ ਹੈ? ਇਹ ਸਭ ਰਲੇ ਹੀ। ਉਹ ਚੱਲ ਰਮਨ, ਜੇ ਮਾਂ ਪਿਓ ਨੂੰ ਨਹੀਂ ਪਤਾ ਤੇ ਆਪਣੇ ਧੀ ਪੁੱਤ ਨੂੰ ਸਮਝਾ ਤੇ ਸਕਦੇ ਸੀ।
ਸਾਰੇ ਟੱਬਰ ਨੇ ਰਲ ਕੇ ਮੇਰਾ ਪੁੱਤ ਖਾ ਲਿਆ ਉਹਨਾਂ ਨੇ।
ਹੈ ਤੇ ਇਦਾਂ ਹੀ ਆ, ਪਰ ਬੱਚੇ ਬਾਹਰ ਕੀ ਕਰਦੇ ਆ, ਮਾਂ ਪਿਓ ਨੂੰ ਕਿਸੇ ਟਾਈਮ ਨਹੀਂ ਪਤਾ ਲੱਗਦਾ। ਉਹ ਤੇ ਮਾਫੀਆਂ ਮੰਗੀ ਜਾਣ ਡਏ ਆ ਕਿ ਸਾਡਾ ਕੋਈ ਕਸੂਰ ਹੀ ਨਹੀਂ ਗਾ ਇਸ ਗੱਲ ਦੇ ਵਿੱਚ। ਹੁਣ ਉਹਨਾਂ ਨੂੰ ਕੀ ਕਹੀਏ, ਗਲ ਪੈ ਜਾਣਾ ਵਾ।
ਚੱਲ ਰਮਨ, ਜੇ ਇਹਨਾਂ ਦੋਵਾਂ ਭੈਣਾਂ ਭਰਾਵਾਂ ਦਾ ਕਸੂਰ ਸੀ ਤੇ ਦੋਵਾਂ ਨੂੰ ਸਜ਼ਾ ਮਿਲ ਗਈ ਆ ਨਾ।
ਉਹੀ ਤੇ ਮੈਂ ਕਹਿਣ ਡਈ ਆ, ਹੁਣ ਸਾਨੂੰ ਵੀ ਨਾ ਹੌਸਲਾ ਰੱਖਣਾ ਪੈਣਾ ਵਾ, ਲੋਕਾਂ ਵੱਲ ਵੇਖ ਕੇ ਨਾ ਜੀਣਾ ਹੀ ਪੈਣਾ ਵਾ। ਕੀ ਕਰਨਾ ਵਾ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ ਹੁੰਦਾ।
ਮੈਂ ਬਥੇਰਾ ਨੂੰ ਕਹਿੰਦਾ ਰਿਹਾ ਵਾਂ ਵੀ ਪੁੱਤ ਆਪਣਾ ਕੰਮਕਾਰ ਇੱਥੇ ਕਿੰਨਾ ਵਾ, ਆਖੇ ਲੱਗ ਜਾ, ਬਾਹਰ ਦੀ ਜਿੱਦ ਨਾ ਕਰ। ਪਰ ਇੱਕੋ ਹੀ ਰੱਟ ਫੜੀ ਸੀ ਉਹਨੇ, ਉਹ ਫਲਾਣੇ ਦਾ ਮੁੰਡਾ ਵੀ ਚੱਲ ਗਿਆ ਬਾਹਰ, ਢਿੰਗੜੇ ਦਾ ਵੀ ਚੱਲ ਗਿਆ, ਮੈਂ ਵੀ ਬਾਹਰ ਹੀ ਜਾਣਾ।
ਹੈ ਮੂੰਹ ਸੁੱਟ ਕੇ ਇੱਧਰੋਂ ਆ ਜਾਣਾ, ਕਦੀ ਇੱਧਰੋਂ ਆ ਜਾਣਾ, ਮੰਮੀ ਮੁੰਡੇ ਮੈਨੂੰ ਮਖੌਲ ਕਰਦੇ ਆ, ਤੈਨੂੰ ਤੇਰੀ ਘਰ ਦੀ ਨੇ ਨਹੀਂ ਖੜਨਾ। ਮੈਂ ਕਹਿਣਾ ਕੋਈ ਗੱਲ ਨਹੀਂ, ਲੋਕੀ ਬੜਾ ਕੁਝ ਕਹਿੰਦੇ ਹੁੰਦੇ ਆ, ਉਹ ਕੁੜੀ ਇਦਾਂ ਦੀ ਨਹੀਂ ਗੀ। ਆਏ ਹਾਏ, ਉਹਨੇ ਤੇ ਚੁੱਪ ਕਰਕੇ ਸਾਨੂੰ ਖਾਧਾ, ਪਤਾ ਵੀ ਨਾ ਲੱਗਣ ਦਿੱਤਾ। ਜੇ ਕਿਤੇ ਮੈਨੂੰ ਪਤਾ ਲੱਗ ਜਾਂਦਾ, ਮੈਂ ਤਾਂ ਉਦੋਂ ਹੀ ਜਾਨ ਨਹੀਂ ਸੀ ਦੇਣੀ। ਜਿੱਦਾਂ ਮੇਰੇ ਪੁੱਤ ਨੂੰ ਖੜਿਆ, ਇਹਦੀ ਜ਼ਿੰਦਗੀ ਮੈਂ ਇੱਥੇ ਖਰਾਬ ਕਰਨੀ ਸੀ, ਇਹਦੇ ਕੋਲ ਮੈਂ ਗੋਹਾ ਸਟਾਇਆ ਕਰਨਾ ਸੀ। ਮੈਨੂੰ ਕੀ ਪਤਾ ਸੀਗਾ ਇਹ ਮੀਣੀ ਨਿਕਲਣੀ ਆ, ਪੈਸਾ ਧੇਲਾ ਲਵਾ ਕੇ ਇਦਾਂ ਕਰਨਾ ਵਾ। ਪੈਸੇ ਦੀ ਵੀ ਕੋਈ ਗੱਲ ਨਹੀਂ, ਲਵਾ ਲੈਂਦੀ, ਪਰ ਮੇਰੇ ਪੁੱਤ ਨਾਲ ਆਹ ਕੰਮ ਨਾ ਕਰਦੀ, ਪੈਸੇ ਮੈਨੂੰ ਭੁੱਲ ਜਾਣੇ ਸੀ।
ਰਮਨ, ਮੇਰੇ ਤੇ ਉਦੋਂ ਸ਼ੱਕ ਪੈ ਗਿਆ ਸੀ ਜਦੋਂ ਪਹਿਲੀ ਵਾਰ ਗਈ ਆ ਆਪਣੇ ਭਰਾ ਦੇ ਨਾਲ, ਉਹਨੇ ਇੱਕ ਵਾਰੀ ਵੀ ਨਹੀਂ ਕਿਹਾ ਦਲਜੀਤ ਨੂੰ ਵੀ ਤੁਸੀਂ ਮੇਰੇ ਨਾਲ ਚੱਲੋ, ਇਹਨਾਂ ਉੱਥੇ ਕੀ ਕਰਨਾ ਵਾ, ਐਉਂ ਆ ਫਲਾਣਾ ਢੀਂਗ ਆ। ਜੇ ਮੈਂ ਮੁੰਡੇ ਨੂੰ ਕਹਿੰਦਾ ਹਾਂ ਵੀ ਪੁੱਤ ਇਹਨੂੰ ਦਬਕਾ ਮਾਰ ਥੋੜ੍ਹਾ ਬਹੁਤਾ, ਉਹਦੇ ਉਹਨੇ ਡਰਦਾ ਫਿਰਦਾ ਸੀ ਉਹਦੇ ਕੋਲ।
ਮੁੰਡਾ ਸਾਡਾ ਭੋਲਾ ਸੀ, ਉਹਨੇ ਗੱਲਾਂ ਚ ਲੈ ਲਿਆ, ਜਿੱਦਾਂ ਕਹਿੰਦੀ ਰਹੀ ਉਦਾਂ ਹੀ ਥੋੜਾ ਮੰਨ ਗਿਆ ਵੀ ਕੋਈ ਗੱਲ ਨਹੀਂ। ਪਰ ਹੁਣ ਨਾ ਤੁਸੀਂ ਇੱਕੋ ਗੱਲ ਨਾ ਬਾਰ-ਬਾਰ ਕਰੋ, ਮੈਨੂੰ ਤੇ ਆਪ ਬੜੀ ਟੈਨਸ਼ਨ ਵਾ। ਜਦੋਂ ਮੈਂ ਨਾ ਉਹਦੇ ਨਾਲ ਦੇ ਮੁੰਡੇ ਵੇਖਨੀ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ। ਚੱਲ ਆਓ ਰੋਟੀ ਬੁਰਕੀ ਖਾਓ, ਮੈਂ ਰੋਟੀ ਦੇਵਾਂ ਤੁਹਾਨੂੰ।
ਚੱਲ ਮੈਂ ਹੁੰਦਾ। ਕਿੱਦਾਂ ਦਾ ਸਾਡਾ ਨਾ ਹੱਸਦਾ ਵਸਦਾ ਘਰ ਹੀ ਬੇੜਾ ਗਰਕ ਕਰਕੇ ਰੱਖਤਾ ਇਹ ਜਨਾਨੀ ਨੇ। ਮੈਂ ਬਥੇਰਾ ਕਹਿੰਦਾ ਹੁੰਦਾ ਸੀ, ਰਮਨ ਅਸੀਂ ਬਾਹਰ ਚੋਂ ਕੀ ਲੈਣਾ ਵਾ, ਨਾ ਘਲਾਈਏ ਮੁੰਡੇ ਨੂੰ, ਪਰ ਇੱਕੋ ਹੀ ਗੱਲ ਮਾਂ ਪੁੱਤਾਂ ਨੇ ਫੜੀ, ਬਾਹਰ ਜਾਣਾ ਬਾਹਰ ਜਾਣਾ।
ਬੈਠੇ ਜੇ?
ਉਹ ਕੀ ਕਰਨਾ ਹੁਣ?
ਮੇਰੀ ਗੱਲ ਸੁਣੋ, ਮੈਂ ਤਾਂ ਆਪ ਦਿਨ ਰਾਤ ਇਹੋ ਝੂਰਦੀ ਰਹਿੰਦੀ ਹਾਂ ਕਿ ਸਾਡੇ ਸੰਸਕਾਰਾਂ ਵਿੱਚ ਕੀ ਕਮੀ ਰਹਿ ਗਈ ਸੀ ਜਿਹੜਾ ਨਿਆਣਿਆਂ ਨੇ ਸਾਨੂੰ ਤੱਕ ਪਹੁੰਚਾ ਦਿੱਤਾ।
ਉਹ ਇਹਨਾਂ ਦੇ ਲਾਲਚ ਨੇ ਮਾਰਿਆ, ਠੀਕ ਹੈ ਨਾ? ਮੁੰਡੇ ਨੇ ਕਿਹੜੀ ਸਾਡੇ ਨਾਲ ਗੱਲ ਕੀਤੀ ਹੈ ਖੁੱਲ ਕੇ? ਉਹਨੇ ਦੱਸਿਆ ਸਾਨੂੰ ਕੁਛ?
ਆਹ ਸਾਨੂੰ ਸਭ ਕੁਝ ਬਾਅਦ ਚ ਪਤਾ ਲੱਗਾ ਆ। ਘਰੇ ਦੋਵੇਂ ਜੀ ਕਿਤੇ ਸਲਾਹਾਂ ਕਰਦੇ ਰਹੇ ਆ ਤੇ ਸਾਨੂੰ ਕੋਈ ਪਤਾ ਹੀ ਨਹੀਂਗਾ।
ਉਹੋ ਜਿਹੀ ਕੁੜੀ ਵੀ ਤੂੰ ਆਪਣੇ ਮਾਂ ਪਿਓ ਨਾਲ ਗੱਲ ਕਰ, ਉਹੋ ਜਿਹੀ ਕੁੜੀ ਸਾਡੀ ਜਿਹਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਸਾਰੀ ਗੱਲ ਤਾਂ ਆਪਣੇ ਭਰਾ ਨਾਲ ਕਿਤੇ ਕਰਦੀ ਰਹੀ ਹੈ। ਭਰਾ ਨੂੰ ਹੀ ਪਤਾ ਤੇ ਭਰਜਾਈ ਨੂੰ ਵੀ ਪਤਾ, ਤਾਂ ਸਾਨੂੰ ਘਰ ਦੋਵਾਂ ਜੀਆਂ ਨੂੰ ਕੁਝ ਵੀ ਨਹੀਂ ਪਤਾ।
ਉਹ ਚੱਲ ਜੇ ਇਹਨੇ ਬਾਹਰ ਹੀ ਜਾਣਾ ਸੀ ਤੇ ਸਾਨੂੰ ਦੱਸਦਾ ਵੀ ਮੈਂ ਬਾਹਰ ਜਾਣਾ ਵਾ, ਅਸੀਂ ਆਪ ਪੈਸੇ ਲਾ ਲੈਂਦੇ, ਮੁੰਡੇ ਨੂੰ ਬਾਹਰ ਘਲਾ ਦਿੰਦੇ। ਇਹਨੇ ਦੱਸਿਆ ਸਾਨੂੰ ਕੁਛ? ਇਹ ਤੇ ਉਹਦੇ ਮਗਰ ਹੀ ਕਹਿੰਦਾ ਰਿਹਾ ਵੀ ਤੂੰ ਭੇਜ, ਤੂੰ ਭੇਜ ਉੱਥੋਂ ਕਾਗਜ਼, ਮੈਨੂੰ ਲੈ ਜਾ ਬਾਹਰ। ਕੁੜੀ ਨੂੰ ਮੈਂ ਕਿੰਨੀ ਵਾਰ ਸਮਝਾਇਆ, ਮੈਂ ਉਦੋਂ ਕਿਹਾ ਨਹੀਂ, ਮੈਂ ਕਿਹਾ ਉਹਨੂੰ ਲਵਲੀ ਫੋਨ ਕਰਕੇ ਵੀ ਕਹਿ ਦੇ ਕਿ ਮੁੰਡੇ ਨੂੰ ਬਾਹਰ ਲੈ ਜੀ, ਪ੍ਰਾਹੁਣੇ ਦੇ ਨਾਲ ਜਾਏਂਗੀ ਨਾ ਤੇ ਚੰਗਾ ਵਾ, ਤੁਸੀਂ ਦੋਵੇਂ ਜਾਣੇ ਉੱਥੇ ਰਹੋਗੇ ਇਕੱਠੇ।
ਅਸੀਂ ਦੋਵੇਂ ਜੀ ਇਹੋ ਮੱਤ ਦਿੰਦੇ ਰਹੇ ਵੀ ਉਹਦਾ ਵੀ ਕੰਮ ਬਣ ਜੇ ਪ੍ਰਾਹੁਣੇ ਦਾ ਤੇ ਇਹਨੂੰ ਵੀ ਸੌਖਾ ਹੋ ਜਾਊਗਾ, ਨਾਲੇ ਇੱਕ ਤਾਂ ਉਹ ਚੱਲ ਕੰਮ ਕਰੂਗਾ ਤੇ ਇਹਦੀ ਜਿਹੜੀ ਫੀਸਾਂ ਨਿਕਲ ਜਾਣਗੀਆਂ ਸੌਖੀਆਂ। ਪਿੱਛੋਂ ਵੀ ਕਿਤੇ ਪੈਸੇ ਉਹਨੇ ਮੰਗਾਏ ਆ ਤਾਂ ਹੀ ਉਹ ਵੀ ਰੌਲਾ ਪਾਉਂਦੇ ਆ। ਉੱਥੇ ਕੋਈ ਕੀਤਾ ਨਹੀਂ ਲੱਗਦਾ ਕੰਮ ਇਹਨੇ।
ਉਹ ਸੱਚਾ ਹੀ ਰੌਲਾ ਪਾਉਂਦੇ ਸੀਗੇ, ਉਹਨਾਂ ਨੇ ਪੈਸੇ ਲਾਏ ਸੀ, ਉਹਨਾਂ ਦੇ ਰੋਣਾ ਸੀ। ਉਹਨਾਂ ਨੂੰ ਇਹ ਸੀਗਾ ਵੀ ਸਾਡਾ ਮੁੰਡਾ ਚੱਲ ਜੇ, ਪਰ ਉਹਨਾਂ ਨੂੰ ਕੀ ਪਤਾ ਸੀ ਸਾਡੇ ਨਾਲ ਆਹ ਕੰਮ ਹੋ ਜਾਣਾ ਵਾ।
ਉਹ ਹੈ ਤਾਂ ਸੱਚੇ ਹੀ, ਉਹਨਾਂ ਨੇ ਸ਼ਰਤ ਇਸੇ ਦੇ ਵਿਆਹ ਕੀਤਾ ਸੀ ਵੀ ਅਸੀਂ ਪੈਸੇ ਲਾ ਲਾਂਗੇ ਤੇ ਸਾਡਾ ਮੁੰਡਾ ਚੱਲ ਜਾਊਗਾ। ਚਲੋ ਮੁੰਡੇ ਕਿਤੇ ਨਹੀਂ ਵੀ ਆਈਲਟਸ ਕਲੀਅਰ ਕਰਦੇ ਤੇ ਵਿਆਹ ਕਰ ਹੀ ਦਿੰਦੇ ਮਾਂ ਪਿਓ, ਪਰ ਉਹ- ਉਹਨਾਂ ਨੂੰ ਕੀ ਪਤਾ ਸੀ ਵੀ ਸਾਡੇ ਮੁੰਡੇ ਦੀ ਜਾਨ ਹੀ ਲੈ ਲੈਣੀ ਇਹਨਾਂ ਨੇ। ਕਸੂਰ ਤੇ ਮੰਨੋ ਭਾਵੇਂ ਨਾ ਮੰਨੋ, ਸਾਡੀ ਵੀ ਕੁੜੀ ਦਾ ਤੇ ਮੁੰਡੇ ਸਾਡੇ ਦਾ ਬਰਾਬਰ ਦਾ ਹੀ ਆ। ਮੈਂ ਤਾਂ ਬਾਕੀ ਸਾਰੀ ਗੱਲਾਂ ਛੱਡੋ, ਇਹੋ ਕਹਿੰਦੀ ਵੀ ਇਹਨਾਂ ਦੇ ਕਸੂਰ ਆ, ਉਹਨਾਂ ਦਾ ਕੀ ਆ।
ਇਹਨਾਂ ਬੜਾ ਮਾੜਾ ਕੰਮ ਕੀਤਾ ਵਾ, ਚਾਹੀਦਾ ਨਹੀਂ ਇਹਨਾਂ ਨੂੰ ਇਹ ਕੰਮ ਕਰਨਾ।
ਹੀਰੇ ਵਰਗਾ ਮੁੰਡਾ ਸੀ ਉਹ,
ਬੜੀ ਮਾੜੀ ਗੱਲ ਕੀਤੀ ਇਹਨੇ।
ਰਿਸ਼ਤੇਦਾਰ ਵੀ ਇੰਨੇ ਚੰਗੇ ਸੀ ਨਾ, ਪਰ ਕੁੜੀ ਨੇ ਵੀ ਨਹੀਂ ਕੁਛ ਸੋਚਿਆ ਹੈਗਾ। ਆਪਣੇ ਪੈਰਾਂ ਤੇ ਨਾ ਆਪ ਹੀ ਕੁਹਾੜਾ ਮਾਰ ਲਿਆ। ਜਿੰਨੇ ਪੈਸੇ ਮੰਗਦੀ ਸੀ ਉਹਨੇ ਭੇਜ ਦਿੰਦੇ ਸੀ ਉਹ। ਚੱਲ ਦੋਵੇਂ ਜੀ ਚੱਲ ਜਾਂਦੇ, ਆਪਣਾ ਕੰਮ ਧੰਦਾ ਉੱਥੇ ਕਰਦੇ ਤੇ ਜ਼ਿੰਦਗੀ ਸੌਖੀ ਨਿਕਲਦੀ। ਵੱਡੀ ਗੱਲ ਤੇ ਇਹਦੇ ਸੁਪਨੇ ਸੀ ਨਾ, ਇਹਦੇ ਪੂਰੇ ਹੋਣੇ ਸੀ।
ਚੱਲ ਜੇ ਉਹਨਾਂ ਕੀਤਾ ਵਾ ਨਾ ਤੇ ਡੇ ਨਾ ਸਜ਼ਾ ਭੁਗਤਣ, ਰਹਿਣ ਦੇ ਸੜਦੇ ਉੱਥੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਕਾ ਵੀ ਸੁੱਤਾ ਉਧਰ ਪਰਲੇ ਪਾਸੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਇੰਨਾ ਪਿਆਰ ਦੇਣ ਵਾਸਤੇ। ਤੇ ਹਾਂਜੀ, ਅੱਜ ਵੀਡੀਓ ਸਾਡੀ ਦਾ ਦੀ ਐਂਡ ਹੋ ਗਿਆ ਵਾ ਤੇ ਅਗਲੀ ਵੀਡੀਓ ਜਿਹੜੀ ਆ ਉਹ ਅਸੀਂ ਬਣਾ ਰਹੇ ਆ ਇੱਕ, ਮਤਲਬ ਇਹ ਤਾਂ ਉਹਦੇ ਤੇ ਕਾਫੀ ਵੀਡੀਓਜ਼ ਹੈਗੀਆਂ ਨੇ, ਹਰੇਕ ਟੌਪਿਕ ਤੇ ਹੁੰਦੀਆਂ ਹੀ ਨੇ, ਕੋਈ ਵੀ ਟੌਪਿਕ ਛੇੜ ਲਓ। ਵੀਡੀਓ ਅਸੀਂ ਬਣਾ ਰਹੇ ਆ ਘਰ ਜਵਾਈਆਂ ਤੇ। ਹੁਣ ਪਤਾ ਨਹੀਂ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਦੇਖਿਓ ਜਰੂਰ ਸਾਰੇ ਜਣੇ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗਦੀ, ਠੀਕ ਹੈ ਜੀ। ਤੇ ਵਲੋਗ ਹੁਣ ਪਾਵਾਂਗੇ, ਥੋੜੀ ਡਿਟੇਲ ਹੋਰ ਦੱਸਾਂਗੇ ਉਹਦੇ ਬਾਰੇ। ਤੇ ਠੀਕ ਹੈ ਜੀ, ਮਿਲਾਂਗੇ ਤੁਹਾਨੂੰ ਹੁਣ ਅਗਲੀ ਵੀਡੀਓ 'ਚ। ਧੰਨਵਾਦ।